ਸਾਡੀਆਂ ਪੰਚਾਇਤਾਂ ਵੀ ਵਿਕਾਊ ਨੇ। ਮੇਰੇ ਉੱਤੇ ਜੋ ਵਾਪਰਿਆ, ਮੈਂ ਹੰਡਰਡ ਪਰਸੈਂਟ ਕਹਿੰਦਾ ਸਾਡੀਆਂ ਪੰਚਾਇਤਾਂ ਵਿਕਾਊ ਨੇ। ਲੋਕ ਨੇ ਸਾਡੇ ਪਿੰਡ ਦੇ, ਉਹਨਾਂ ਨੂੰ ਭਾਵੇਂ ਤੁਸੀਂ ਥੱਲੇ ਅੱਗ ਵੀ ਬਾਲ ਦੋ ਨਾ, ਉਹਨਾਂ ਨੂੰ ਫਿਰ ਵੀ ਸੇਕਾ ਨਹੀਂ ਲੱਗਦਾ। ਭਰਾ ਧਰਮਿੰਦਰ ਜੀ ਨਾਲ ਸੀਗੇ, ਇੱਥੋਂ ਪੁਲਿਸ ਲੈ ਕੇ ਤਾਂ ਮੇਰੇ ਘਰ ਤੱਕ ਪੁਲਿਸ ਹੀ ਪੁਲਿਸ ਸੀ ਔਰ ਧਰਮਿੰਦਰ ਨੂੰ ਹਾਜੀਪੁਰ ਹੀ ਖੜੇ ਕਰ ਦਿੱਤਾ ਜੀ। ਤੇ ਮੈਨੂੰ ਚੱਲਿਆ ਇੱਥੇ, ਮੈਨੂੰ ਕਹਿਣ ਲੱਗੇ ਕਿ ਤੁਸੀਂ ਰਾਜੀਨਾਮਾ ਕਰ ਲਓ। ਇੱਥੇ ਕ੍ਰੈਸ਼ਰ ਵਾਲੇ ਬੈਠੇ ਹੈ, ਮੈਂ ਬੈਠਾ। ਮੈਨੂੰ ਕਹਿੰਦਾ ਕਿ ਤੁਸੀਂ ਰਾਜੀਨਾਮਾ ਕਰ ਲਓ ਇਹਨਾਂ ਨਾਲ, ਗੱਡੀਆਂ ਚੱਲਣ ਦਿਓ, ਤੁਹਾਡਾ ਮਕਾਨ ਆਪਾਂ ਕਲੀਅਰ ਦਿਖਾ ਦੇਵਾਂਗੇ। ਮੈਂ ਕਿਹਾ ਮੈਂ ਇੱਦਾਂ ਦਾ ਬੰਦਾ ਨਹੀਂ ਠੋਕ ਕੇ ਚੱਟਣ ਵਾਲਾ ਨਹੀਂ ਹਾਂ। You tell me, ਮੈਂ ਕਿਹਾ ਕਿੰਨੇ ਚਿਰ ਤੈਨੂੰ ਟੁੱਟਣਾ ਚਾਹੀਦਾ ਮਕਾਨ? ਮੈਨੂੰ ਕਹਿੰਦਾ ਪੰਜਾਂ ਦਿਨਾਂ 'ਚ ਤੋੜ ਦੋ। ਮੈਂ ਆਉਂਦਾ ਹੀ ਕੁੜੀ ਦਾ ਵਿਆਹ ਰੱਖਿਆ ਸੀ, ਮੈਂ ਜੇਸੀਬੀ ਮੰਗਾ ਕੇ ਮਕਾਨ ਢਾਹ ਤਾ। ਮੈਂ ਕਿਹਾ ਵਿਆਹ ਬਾਅਦ 'ਚ ਦੇਖਾਂਗੇ। ਔਰ ਇਹ ਖਨਨ ਮਾਫੀਆ ਜਿਹੜਾ ਸਾਡੇ ਇਲਾਕੇ ਦੇ ਵਿੱਚ ਛਾਇਆ ਹੋਇਆ, ਇਹ ਸਾਡੀ ਬਦੌਲਤ ਹੀ ਹੈ, ਡਿਊ ਟੂ ਅਸ, ਕਿਉਂਕਿ ਅਸੀਂ ਇਕੱਠੇ ਨਹੀਂ ਹੁੰਦੇ। ਜਦੋਂ ਪਹਿਲਾ ਕ੍ਰੈਸ਼ਰ ਤੇ ਸੁਰਜੀਤ ਸਟੋਨ ਕ੍ਰੈਸ਼ਰ ਲੱਗਿਆ ਸੀ ਗਰੇਵਾਲ ਦਾ, ਚੱਕ ਮੀਰਪੁਰ ਦੇ ਵਸੀਮੇ ਤੇ ਹਿਮਾਚਲ ਦੇ ਵਿੱਚ, ਉਸ ਵੇਲੇ ਤੋਂ ਆਪਾਂ ਸ਼ੁਰੂਆਤ ਕੀਤੀ ਸੀ, ਲੋਕਾਂ ਨੂੰ ਲਾਮਬੰਦ ਕਰਨ ਲੱਗੇ ਔਰ ਸੰਘਰਸ਼ ਚੱਲਦਾ ਰਿਹਾ। ਕ੍ਰੈਸ਼ਰ ਉਹਨੂੰ ਉਸਨੂੰ ਉਹਨੂੰ ਬੰਦ ਵੀ ਕਰਾਇਆ ਔਰ ਜਿਹੜੀ ਹਿਮਾਚਲ ਦੀ ਕਮੇਟੀ ਹੈਗੀ ਆ ਖਣਨ ਰੋਕੋ ਭੂਮੀ ਬਚਾਓ ਕਮੇਟੀ ਰਜਿਸਟਰਡ, ਉਹਨਾਂ ਨਾਲ ਰਲ ਕੇ ਅਸੀਂ ਉਸ ਕ੍ਰੈਸ਼ਰ ਨੂੰ ਬਿਲਕੁਲ ਟੋਟਲੀ ਅਬੋਲਿਸ਼ ਕਰਾਤਾ। ਅੱਜ ਉਹ ਕ੍ਰੈਸ਼ਰ ਕਾਗਜ਼ਾਂ 'ਚ ਨਹੀਂ। ਔਰ ਉਸ ਤੋਂ ਬਾਅਦ ਚੱਲਦੇ ਰਹੇ, ਲੜਦੇ ਰਹੇ, ਇਹਨਾਂ ਦੀ ਰੋਕਾਬੰਦੀ ਕਰਦੇ ਰਹੇ। ਮੈਂ ਹੀ ਇੱਕ ਬੰਦਾ ਸੀ ਜਿਹਦੇ ਜਿਸ ਦੇ ਕਾਰਨ ਉਹਨਾਂ ਨੂੰ ਥੋੜ੍ਹੀ ਚੁਭਨ ਹੁੰਦੀ ਸੀ ਬਹੁਤ ਜ਼ਿਆਦਾ। ਉਹਨਾਂ ਨੇ ਮੇਰੇ ਉੱਤੇ ਕਈ ਤਰ੍ਹਾਂ ਦੇ, ਸਾਡੀਆਂ ਪੰਚਾਇਤਾਂ ਵੀ ਵਿਕਾਊ ਨੇ। ਮੇਰੇ ਉੱਤੇ ਜੋ ਵਾਪਰਿਆ, ਮੈਂ ਹੰਡਰਡ ਪਰਸੈਂਟ ਕਹਿੰਦਾ ਸਾਡੀਆਂ ਪੰਚਾਇਤਾਂ ਵਿਕਾਊ ਨੇ ਟੋਟਲੀ। ਕੋਈ ਵੀ ਪੰਚਾਇਤ ਇਹੋ ਜਿਹੀ ਹੈ ਨਹੀਂ ਜਿਹੜੀ ਇਹਨਾਂ ਨਾਲ ਨਹੀਂ ਜਾ ਕੇ ਰਲਦੀ। ਸਾਡੇ ਪਿੰਡ ਦੀ ਪੰਚਾਇਤ ਆ ਜਿਹੜੀ, ਇੱਕ ਵੀ ਬੰਦਾ ਅੱਜ ਮੇਰੇ ਪਿੰਡ ਦਾ ਇੱਥੇ ਖੜਾ ਦੱਸ ਦਿਓ ਚੱਕ ਮੀਰਪੁਰ ਦਾ ਹੋਵੇ। ਮੈਂ ਔਰ ਇੱਕ ਫੌਜੀ ਉਹ ਭਰਾ ਮੇਰਾ ਉਹ ਖੜਾ ਆ। ਉਹ ਮੁੰਡੇ ਨਵੇਂ ਸਾਡੇ ਜਾਗਰਿਤ ਆਏ ਆ। ਔਰ ਜਿਹੜੇ ਉੱਥੋਂ ਦੇ ਲੋਕ ਨੇ ਸਾਡੇ ਪਿੰਡ ਦੇ, ਉਹਨਾਂ ਨੂੰ ਭਾਵੇਂ ਤੁਸੀਂ ਥੱਲੇ ਅੱਗ ਵੀ ਬਾਲ ਦੋ ਨਾ, ਉਹਨਾਂ ਨੂੰ ਫਿਰ ਵੀ ਸੇਕਾ ਨਹੀਂ ਲੱਗਦਾ। ਪਤਾ ਨਹੀਂ ਕਿੰਨੇ ਕੁ ਠੰਡੇ ਆ ਉਹ ਬਿਲਕੁਲ ਵੀ। ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਹੁੱਜਤ ਨਹੀਂ ਹੁੰਦੀ ਵੀ ਕੁਛ ਆਲੇ ਦੁਆਲੇ ਸਾਡੇ ਹੋ ਰਿਹਾ, ਵੀ ਸ਼ੁੱਡ ਉਹਦੇ ਵਾਸਤੇ ਆਪਾਂ ਲੜੀਏ। ਨਹੀਂ, ਮੇਰੇ ਤੇ ਪਰਚੇ ਕਰਾਤੇ ਉਲਟੇ।
ਉਹਨਾਂ ਨਾਲ ਰਲ ਕੇ, ਕ੍ਰੈਸ਼ਰ ਵਾਲਿਆਂ ਰਲ ਕੇ ਮੇਰੇ ਤੇ, ਮੇਰਾ ਘਰ ਸੜਕ ਦੇ ਉੱਤੇ ਹੈ, ਦੋ ਕਰਮਾਂ ਵਿੱਚ ਦਿਖਾਤਾ ਜੀ ਇਹਨੇ ਗੈਰ ਕਾਨੂੰਨੀ ਢੰਗ ਦੇ ਨਾਲ ਰਸਤਾ ਰੋਕਿਆ ਹੋਇਆ। ਹਾਈ ਕੋਰਟ ਤੱਕ ਕੇਸ ਲੜਦੇ ਰਹੇ। ਹਾਈ ਕੋਰਟ ਤੋਂ ਆ ਗਿਆ ਐਸਡੀਐਮ ਦੀ ਚਿੱਠੀ ਆ ਤਾਂ ਇਹ ਰਸਤੇ ਨੂੰ ਕਲੀਅਰ ਕਰਾਓ। ਆਪਾਂ ਉੱਥੇ ਬੈਰੀਕੇਡ ਲਾਤਾ, ਗੱਡੀਆਂ ਨਹੀਂ ਚੱਲਣ ਦਿੱਤੀਆਂ, ਬੈਰੀਕੇਡ ਲਾਤਾ। ਸਾਲ ਛੇ ਮਹੀਨੇ ਫਿਰ ਉਹਨਾਂ ਨੂੰ ਖੁਜਲੀ ਹੋਈ, ਉਹਨਾਂ ਨੇ ਐਪਲੀਕੇਸ਼ਨ ਪਾਤੀ ਕਿ ਸਾਡੀ ਅੱਗੇ ਲੈਂਡ ਹੈ, ਐਗਰੀਕਲਚਰ ਲੈਂਡ ਆ ਔਰ ਇਸ ਬੰਦੇ ਨੇ ਉੱਥੇ ਬੈਰੀਕੇਡ ਲਾਇਆ, ਸਾਡੀਆਂ ਗੱਡੀਆਂ ਨਹੀਂ ਚੱਲਦੀਆਂ। ਬੈਰੀਕੇਡ ਜਿਹੜਾ ਪਟਾਉਣ ਵਾਸਤੇ ਮੇਰੇ ਨਾਲ ਸਾਡੇ ਭਰਾ ਧਰਮਿੰਦਰ ਜੀ ਨਾਲ ਸੀਗੇ। ਇੱਥੋਂ ਪੁਲਿਸ ਲੈ ਕੇ ਤਾਂ ਮੇਰੇ ਘਰ ਤੱਕ ਪੁਲਿਸ ਹੀ ਪੁਲਿਸ ਸੀ ਔਰ ਧਰਮਿੰਦਰ ਨੂੰ ਹਾਜੀਪੁਰ ਹੀ ਖੜੇ ਕਰ ਦਿੱਤਾ ਜੀ। ਮੈਂ ਸਕੂਲੇ ਸੀ, ਮੇਰੀ ਵਾਈਫ ਘਰੇ ਸੀ ਔਰ ਡੀਸੀ ਮੈਡਮ ਔਰ ਮੇਰਾ ਪਤਾ ਨਹੀਂ ਕਿੰਨਾ ਕੁ ਤਾਮ ਝਾਮ ਉੱਥੇ ਪੁਲਿਸ ਦਾ ਇਕੱਠਾ ਕੀਤਾ ਸੀ। ਬੈਰੀਕੇਡ ਲੈ ਕੇ ਪੱਟ ਗਏ। ਫਿਰ ਮੇਰੇ ਤੇ ਕੇਸ ਲਾਤਾ ਜੀ, ਇਹਦੀਆਂ ਇਹਦੀ ਮਕਾਨ ਵਿੱਚ ਆਉਂਦਾ। ਉਹਦਾ ਚੱਲ ਪਿਆ ਕੇਸ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਲਾਸਟ ਦੀ ਐਸਡੀਐਮ ਕੋਲ ਆ ਗਿਆ। ਐਸਡੀਐਮ ਕੋਲ ਵੀ ਸਾਲ ਛੇ ਮਹੀਨੇ ਚੱਲਿਆ। ਐਸਡੀਐਮ ਮੈਨੂੰ ਕਹਿਣ ਲੱਗੇ ਕਿ ਤੁਸੀਂ ਰਾਜੀਨਾਮਾ ਕਰ ਲਓ। ਇੱਥੇ ਕ੍ਰੈਸ਼ਰ ਵਾਲੇ ਬੈਠੇ ਹੈ, ਮੈਂ ਬੈਠਾ। ਮੈਨੂੰ ਕਹਿੰਦਾ ਕਿ ਤੁਸੀਂ ਰਾਜੀਨਾਮਾ ਕਰ ਲਓ ਇਹਨਾਂ ਨਾਲ, ਗੱਡੀਆਂ ਚੱਲਣ ਦਿਓ, ਤੁਹਾਡਾ ਮਕਾਨ ਆਪਾਂ ਕਲੀਅਰ ਦਿਖਾ ਦੇਵਾਂਗੇ। ਮੈਂ ਕਿਹਾ ਮੈਂ ਇੱਦਾਂ ਦਾ ਬੰਦਾ ਨਹੀਂ ਠੋਕ ਕੇ ਚੱਟਣ ਵਾਲਾ ਨਹੀਂ ਹਾਂ। You tell me, ਮੈਂ ਕਿਹਾ ਕਿੰਨੇ ਚਿਰ 'ਚ ਤੈਨੂੰ ਟੁੱਟਣਾ ਚਾਹੀਦਾ ਮਕਾਨ? ਮੈਨੂੰ ਕਹਿੰਦਾ ਪੰਜਾਂ ਦਿਨਾਂ 'ਚ ਤੋੜ ਦੋ। ਮੈਂ ਆਉਂਦਾ ਹੀ ਕੁੜੀ ਦਾ ਵਿਆਹ ਰੱਖਿਆ ਸੀ, ਮੈਂ ਜੇਸੀਬੀ ਮੰਗਾ ਕੇ ਮਕਾਨ ਢਾਹ ਤਾ। ਮੈਂ ਕਿਹਾ ਵਿਆਹ ਬਾਅਦ 'ਚ ਦੇਖਾਂਗੇ। ਔਰ ਮੈਂ ਮਕਾਨ ਸੱਤਾਂ ਦਿਨਾਂ 'ਚ ਖੜਾ ਕਰਕੇ ਰਿਪੋਰਟ ਉਹਨੂੰ ਦਿੱਤੀ ਜਾ ਕੇ ਐਸਡੀਐਮ ਨੂੰ। ਮੈਂ ਕਿਹਾ you can check now. ਮੈਂ ਕਲੀਅਰ ਕਰ ਦਿੱਤਾ। ਫਿਰ ਵੀ ਉਹਨੇ ਮੈਨੂੰ ਇਹ ਗੱਲ ਕਹੀ, ਸੁਰਿੰਦਰ ਸਿੰਘ ਜੀ, ਅਗਰ ਤੁਸੀਂ ਰਾਜੀਨਾਮਾ ਕਰ ਲੈਂਦੇ ਤਾਂ ਮਕਾਨ ਨਹੀਂ ਟੁੱਟਣਾ। ਮੈਂ ਕਿਹਾ ਆਮ not like that. ਮੇਰਾ ਇਹਨਾਂ ਨਾਲ ਕੋਈ ਲੜਾਈ ਨਹੀਂ ਹੈ, ਇਹਨਾਂ ਦੇ ਕੰਮਾਂ ਤੋਂ ਲੜਾਈ ਹੈ ਜੋ ਇਹ ਕਰ ਰਹੇ ਆ। You you know, ਮੈਂ you are also ਅਫਸਰ, your duty is this to ਸਾਨੂੰ ਉੱਥੇ ਤੁਸੀਂ ਸਾਡੀ ਗੱਲ ਕਰਨੀ ਹੈ, ਨਾ ਕਿ ਇਹਨਾਂ ਦੀ, but you are still talking about them. ਇੰਨਾ ਚੱਲਿਆ, ਇੰਨਾ ਚੱਲਿਆ, ਹਜੇ ਵੀ ਚੱਲ ਹੀ ਰਿਹਾ, ਰੁਕਿਆ ਤਾਂ ਨਹੀਂ। ਮੈਨੂੰ ਇੰਨੀ ਖੁਸ਼ੀ ਹੈ ਕਿ ਹੁਣ ਇਹ ਇਕੱਠ ਹੈ, ਉਦੋਂ ਮੈਂ ਇਕੱਲਾ ਹੀ ਜਾਇਆ ਕਰਦਾ।